ਨਹੀਂ, ਸਾਰੇ ਲੋਕਾਂ ਨੂੰ, ਇੰਡੀਆ ਵਾਲੇ, ਪੰਜਾਬ ਵਾਲੇ ਦੇਸ਼ ਵਾਸੀਆਂ ਨੂੰ ਡਰਨ ਦੀ ਲੋੜ ਨਹੀਂ ਵੀ ਜਿਹੜਾ ਜ਼ਿਆਦਾਤਰ ਜੋ ਮੌਤਾਂ ਹੋਈਆਂ ਨੇ ਉਹ ਜੰਮੂ ਕਸ਼ਮੀਰ ਹੋਈਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ, ਪਰ ਇੱਥੇ ਰੱਬ ਦੀ ਕਿਰਪਾ ਦੇ ਨਾਲ, ਰੱਬ ਦੇ ਆਸਰੇ ਨਾਲ, ਰੱਬ ਦੇ ਓਟ ਆਸਰੇ ਨਾਲ ਵੀ ਜਿਹੜਾ ਲੋਕ ਘਾਇਲ ਹੋਏ ਨੇ, ਇੱਥੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਕਾਫੀ ਹੋਏ ਨੇ ਗੁਜਰਾਤ ਵਿੱਚ, ਹੋਰ ਵੀ ਕਈ ਜਗ੍ਹਾ। ਤੇ ਤੁਹਾਨੂੰ ਦੱਸ ਦਈਏ, ਕਸ਼ਮੀਰ ਵਾਲੀ ਸਾਈਡ ਜੋ ਇੰਡੀਆ ਦਾ ਕਸ਼ਮੀਰ ਹੈ ਤੇ ਪਾਕਿਸਤਾਨ ਦਾ ਦੱਬਿਆ ਹੋਇਆ ਕਬਜ਼ੇ ਵਾਲਾ ਕਸ਼ਮੀਰ ਹੈ, ਦੋਨੇ ਪਾਸਿਓਂ ਫਾਇਰਿੰਗ ਹੋ ਰਹੀ ਸੀ। ਉੱਥੇ ਲੋਕਾਂ ਨੂੰ ਕਾਫੀ ਡਰ ਸੀਗਾ ਤੇ ਮਹਿਬੂਬਾ ਮੁਫਤੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕਸ਼ਮੀਰ ਦੇ, ਜੰਮੂ ਕਸ਼ਮੀਰ ਦੇ, ਉਹਨਾਂ ਨੇ ਵੀ ਜਿਹੜਾ ਇੱਕ ਭਾਵੁਕ ਉਹਨਾਂ ਦਾ ਵੀ ਬਿਆਨ ਆਇਆ ਸੀ ਵੀ ਜੰਗ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ, ਇਹ ਜੰਗ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਦੋਨੇ ਜਿਹੜੇ ਦੇਸ਼ ਨੇ, ਇੰਡੀਆ ਤੇ ਪਾਕਿਸਤਾਨ, ਦੋਨੇ ਨਿਊਕਲੀਅਰ ਦੇਸ਼ ਨੇ ਤੇ ਪਰਮਾਣੂ ਦਾ ਵੀ ਖਤਰਾ ਵਧਦਾ ਜਾ ਰਿਹਾ ਸੀ। ਪਰ ਦੋ ਤਿੰਨ ਦਿਨ ਜਿਹੜੀ ਜੰਗ ਚੱਲੀ ਹੈ, ਸਿੰਦੂਰ ਆਪਰੇਸ਼ਨ ਆਪਰੇਸ਼ਨ ਜਿਹੜਾ ਸ਼ੁਰੂ ਕਰਿਆ ਸੀ ਇੰਡੀਆ ਨੇ, ਤੇ ਦੂਜੇ ਪਾਸੋਂ ਵੀ ਪਾਕਿਸਤਾਨ ਨੇ ਵੀ ਐਲਾਨ ਕਰ ਦਿੱਤਾ ਸੀ ਮਜਬੂਰ ਆਪਰੇਸ਼ਨ, ਤੇ ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਰੁਕ ਗਈਆਂ ਨੇ ਤੇ ਲੋਕਾਂ 'ਚ ਹਫੜਾ ਦਫੜੀ ਮਚ ਗਈ ਸੀ ਵੀ ਜਿਹੜਾ ਅਸੀਂ ਸਭ ਕੁਝ ਜਮ੍ਹਾਂ ਕਰਨਾ, ਜਮ੍ਹਾਂਖੋਰੀ ਦੀ ਵੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਸੀ ਵੀ ਤੇਲ ਮੁੱਕ ਜਾਵੇਗਾ, ਰਾਸ਼ਨ ਮੁੱਕ ਜਾਵੇਗਾ, ਆਪਣਾ ਸਾਰਾ ਤੁਸੀਂ ਭੰਡਾਰ ਭਰ ਲਓ, ਜੰਗ ਲੱਗਣੀ ਹੈ। ਤੇ ਉਹ ਵੀ ਜਿਹੜਾ ਲੋਕਾਂ ਵਿੱਚ ਅਫਵਾਹ ਇੱਕ ਫੈਲਾਈ ਜਾ ਰਹੀ। ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv. ਹੁਣੇ ਹੁਣੇ ਇੱਕ ਬਹੁਤ ਹੀ ਵੱਡੀ ਖਬਰ ਆ ਰਹੀ ਹੈ, ਪੰਜ ਵਜੇ, ਅੱਜ ਪੰਜ ਵਜੇ ਤੋਂ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਦੱਸਿਆ ਗਿਆ ਹੈ ਪ੍ਰੈਸ ਕਾਨਫਰੰਸ ਦੌਰਾਨ ਜਿਹੜੇ ਫੌਜੀ ਅਫਸਰ ਨੇ ਉਹਨਾਂ ਵੱਲੋਂ, ਵੱਡੇ ਅਫਸਰਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਬਾਕੀ ਜਿਹੜੀ ਅਮਰੀਕਾ ਨੇ ਵਧਾਈਆਂ ਦਿੱਤੀਆਂ ਨੇ ਇੰਡੀਆ ਨੂੰ, ਇੰਡੀਆ ਤੇ ਪਾਕਿਸਤਾਨ ਨੂੰ, ਕਿਉਂਕਿ ਉਹਨੇ ਵਿਚੋਲਗੀ ਨਾਲ ਗੱਲਬਾਤ ਚੱਲ ਰਹੀ ਸੀ ਅੜਤਾਲੀ ਘੰਟਿਆਂ ਤੋਂ। ਡੋਨਾਲਡ ਟਰੰਪ ਦੀ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹ ਚਾਹੁੰਦੇ ਸੀ ਦੋਨਾਂ ਦੇਸ਼ਾਂ ਵਿਚਕਾਰ ਜਿਹੜੀ ਸ਼ਾਂਤੀ ਹੋਵੇ ਤੇ ਲੜਾਈ ਬੰਦ ਹੋਣੀ ਚਾਹੀਦੀ ਹੈ, ਬਿਆਨ ਵੀ ਆ ਰਹੇ ਸੀ। ਤੇ ਉਧਰੋਂ ਜਿਹੜੇ ਗ੍ਰਹਿ ਮੰਤਰੀ ਨੇ ਅਮਰੀਕਾ ਦੇ, ਉਹਨਾਂ ਵੱਲੋਂ ਗਿੱਦੜ ਧਮਕੀ ਦਿੱਤੀ ਜਾ ਰਹੀ ਸੀ, ਕਦੇ ਕਹਿੰਦੇ ਅਸੀਂ ਪਿੱਛੇ ਹਟ ਜਾਂਦੇ ਹਾਂ, ਕਦੇ ਜੰਗ ਦੀਆਂ ਤਿਆਰੀਆਂ ਦੀ ਗੱਲ ਕਰਦੇ ਸੀ ਕਰਦੀ ਵੀ ਜੰਗ ਹੁਣ ਜੰਗ ਹੀ ਸਾਡੇ ਕੋਲ ਇਕੱਲਾ ਇਕਲੌਤਾ ਜਿਹੜਾ ਸਾਧਨ ਰਹਿ ਗਿਆ ਹੈ, ਹੋਰ ਕੋਈ ਸਾਧਨ ਨਹੀਂ ਬਚਿਆ। ਤੇ ਹੁਣ ਜਿਹੜੀ ਜੰਗਬੰਦੀ ਹੋ ਚੁੱਕੀ ਹੈ, ਅੱਜ ਪੰਜ ਵਜੇ ਤੋਂ ਬਾਅਦ ਜੰਗਬੰਦੀ ਸ਼ੁਰੂ ਹੋ ਗਈ ਹੈ ਤੇ ਹੁਣ ਦੋਨੋਂ ਪਾਸਿਓਂ ਜਿਹੜੇ ਫਾਇਰ ਨਹੀਂ ਹੋਣਗੇ, ਦੋਨੇ ਪਾਸਿਓਂ ਜਿਹੜੀ ਲੜਾਈ ਨਹੀਂ ਲੱਗੇਗੀ, ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੀ ਜਾਵੇਗੀ, ਨਾ ਕੋਈ ਇਧਰੋਂ ਕੋਈ ਹਮਲਾ ਕੀਤਾ ਜਾਵੇਗਾ। ਤੇ ਖਬਰਾਂ ਆ ਰਹੀਆਂ ਸੀ ਮੀਡੀਆ ਵੱਲੋਂ, ਗੋਦੀ ਮੀਡੀਆ ਵੱਲੋਂ ਇਹ ਖਬਰਾਂ ਦਿੱਤੀਆਂ ਜਾ ਰਹੀਆਂ ਸੀ, ਇੱਕ ਤਰ੍ਹਾਂ ਦਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇੰਡੀਆ ਨੂੰ, ਤੇ ਉਧਰੋਂ ਪਾਕਿਸਤਾਨ ਦਾ ਮੀਡੀਆ ਵੀ ਭੜਕਾ ਰਿਹਾ ਸੀ ਤੇ ਕਹਿੰਦੇ ਵੀ ਜਿਹੜਾ ਇੰਡੀਆ ਦਾ ਇੰਡੀਆ ਦੀ ਆਰਮੀ ਆ ਉਹ ਪਾਕਿਸਤਾਨ ਦੇ ਵਿੱਚ ਘੁਸ ਚੁੱਕੀ ਹੈ ਤੇ ਘੁਸ ਕੇ ਉਹਨਾਂ ਨੇ ਹਮਲਾ ਕੀਤਾ ਤੇ ਲਾਹੌਰ ਉੱਤੇ ਹਮਲਾ ਕੀਤਾ, ਕਰਾਚੀ ਉੱਤੇ ਹਮਲਾ ਕੀਤਾ, ਵੀ ਤਬਾਹ ਕਰ ਦਿੱਤੇ ਗਏ ਨੇ। ਇਹ ਖਬਰਾਂ ਬਿਲਕੁਲ ਝੂਠ ਨੇ।
ਜਿਹੜਾ ਇੰਡੀਆ ਨੇ ਜੰਗ ਲੜੀ ਹੈ, ਇੰਡੀਆ ਵਿੱਚ ਰਹਿ ਕੇ ਹੀ ਲੜੀ ਹੈ, ਕੋਈ ਉਧਰ ਘੁਸਪੈਠ ਨਹੀਂ ਕੀਤੀ, ਕੋਈ ਜਾ ਕੇ ਹਮਲਾ ਨਹੀਂ ਕੀਤਾ। ਸਾਰਾ ਜਿਹੜਾ ਹਮਲਾ ਇੱਧਰੋਂ ਹੀ ਹੋਇਆ ਤੇ ਪਾਕਿਸਤਾਨ ਵੱਲੋਂ ਵੀ ਹਮਲਾ ਕੀਤਾ ਗਿਆ, ਮਿਜ਼ਾਈਲਾਂ ਨਾਲ ਹਮਲਾ ਕੀਤਾ ਗਿਆ ਤੇ ਇੱਧਰੋਂ ਐਸ ਚਾਰ ਸੌ ਨਾਲ ਜਿਹੜੇ ਮਿਜ਼ਾਈਲਾਂ ਨੂੰ ਹਵਾ ਵਿੱਚ ਰੋਕ ਦਿੱਤਾ ਗਿਆ, ਹਵਾ ਵਿੱਚ ਨਸ਼ਟ ਕੀਤਾ ਗਿਆ ਤੇ ਉਹਦੇ ਕਰਕੇ ਜਿਹੜੇ ਕਈ ਜਗ੍ਹਾ ਤੋਂ ਬਚਾਅ ਹੋਇਆ ਹੈ। ਇੱਕ ਆਪਣਾ ਰੂਸ਼ੀਆ ਰੂਸ ਤੋਂ ਲਿਆ ਗਿਆ ਡਿਫੈਂਸ ਡਿਫੈਂਸ ਜਿਹੜਾ ਚਾਰ ਐਸ ਚਾਰ ਸੌ ਨਾਲ ਅਸੀਂ ਕਾਫੀ ਸਾਡਾ ਕਾਫੀ ਨੁਕਸਾਨ ਹੋਣ ਤੋਂ ਬਚਿਆ, ਜਾਨੀ ਮਾਲੀ ਨੁਕਸਾਨ ਤੋਂ ਹੋਣ ਤੋਂ ਬਚਿਆ ਏ। ਪੰਜਾਬ ਦੇ ਕਈ ਜਗ੍ਹਾ ਤੇ ਜਿਹੜੇ ਮਿਜ਼ਾਈਲਾਂ ਡਿੱਗਣ ਦਾ ਖਤਰਾ ਸੀ ਤੇ ਉਹਨੂੰ ਐਸ ਫੋਰ ਐਸ ਚਾਰ ਸੌ ਨੇ ਰੋਕਿਆ, ਜੋ ਰੂਸ ਤੋਂ ਮੰਗਾਇਆ ਗਿਆ ਏ। ਤੇ ਜਿਹੜੀ ਆਪਣੀ ਡਿਫੈਂਸ ਸ਼ਕਤੀ ਹੈ ਕਾਫੀ ਮਜ਼ਬੂਤ ਹੈ। ਆਪਣੀ ਇੰਡੀਅਨ ਆਰਮੀ ਨੇ ਕਾਫੀ ਮਜ਼ਬੂਤੀ ਨਾਲ ਜਿਹੜੀ ਜੰਗ ਜਿੱਤੀ ਹੈ ਤੇ ਹੁਣ ਸਮਝੌਤਾ ਹੋ ਚੁੱਕਿਆ। ਦੋਨੋਂ ਪਾਸਿਓਂ ਜਿਹੜੀ ਫਾਇਰਿੰਗ ਹੋ ਰਹੀ ਸੀ, ਪਾਕਿਸਤਾਨ ਵੀ ਪਿੱਛੇ ਆਪਣਾ ਕਦਮ ਪੱਟ ਰਿਹਾ ਸੀ ਤੇ ਉਹ ਵੀ ਇੱਕ ਤਰ੍ਹਾਂ ਦਾ ਪਿੱਛੇ ਹਟ ਰਿਹਾ ਸੀ, ਕਿਉਂਕਿ ਉਹਦੇ ਵੀ ਹਥਿਆਰ ਮਿਜ਼ਾਈਲਾਂ ਉੱਤੇ ਕਾਫੀ ਖਰਚਾ ਹੋ ਗਿਆ। ਮਿਜ਼ਾਈਲਾਂ ਉਹ ਕਿਸੇ ਤੋਂ ਲੋਨ ਲੈਣ ਨੂੰ ਵੀ ਤਿਆਰ ਸੀਗਾ ਵੀ ਲੜਾਈ ਅਸੀਂ ਲੱਗਣੀ ਹੈ, ਪਰ ਕਿਤੇ ਨਾ ਕਿਤੇ ਦੋਨਾਂ ਪਾਸਿਓਂ ਸਮਝੌਤਾ ਹੋ ਚੁੱਕਿਆ ਏ। ਇਹਦੇ ਵਿੱਚ ਵਿਚੋਲਗੀ ਦਾ ਕੰਮ ਕੀਤਾ ਏ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜੇਡੀ ਵੈਂਸ ਨੇ, ਜਿਹੜੇ ਵਿਦੇਸ਼ ਮੰਤਰੀ ਨੇ ਜੇਡੀ ਵੈਂਸ ਨੇ ਗੱਲਬਾਤ ਅੱਗੇ ਵਧਾਈ ਆ। ਬਾਕੀ ਜੈ ਸ਼ੰਕਰ, ਡਾਕਟਰ ਐਸ ਜੈ ਸ਼ੰਕਰ ਨਾਲ ਵੀ ਗੱਲਬਾਤ ਕੀਤੀ ਹੈ। ਕਈ ਮੀਟਿੰਗਾਂ ਤੋਂ ਬਾਅਦ ਜਿਹੜੀ ਜੰਗਬੰਦੀ ਇਹ ਹੋ ਚੁੱਕੀ ਹੈ। ਸੀਜ਼ ਫਾਇਰ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ। ਇਹਦੇ ਵਿੱਚ ਕੀ ਹੁੰਦਾ ਹੈ ਵੀ ਦੋਨੇ ਪਾਸਿਓਂ ਜਿਹੜੇ ਕੋਈ ਵੀ ਫਾਇਰਿੰਗ ਨਹੀਂ ਹੋਵੇਗੀ, ਕੋਈ ਵੀ ਉਧਰੋਂ ਦੋਏ ਪਾਸ ਦੋਨੇ ਦੇਸ਼ਾਂ ਵੱਲੋਂ ਕੋਈ ਵੀ ਆਪਣਾ ਵਾਰ ਨਹੀਂ ਕਰੇਗਾ, ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੇਗਾ ਤੇ ਹਮਲਾ ਨਹੀਂ ਕਰੇਗਾ। ਮਤਲਬ ਹਮਲਾ ਹੁਣ ਖਤਮ ਹੋ ਚੁੱਕਿਆ ਏ। ਹੁਣ ਇਹ ਕਦੋਂ ਤੱਕ ਰਹਿੰਦਾ ਹੈ? ਇੱਕ ਸੁੱਖ ਦਾ ਸਾਹ ਲਿਆ ਹੈ ਇੰਡੀਆ ਤੇ ਪਾਕਿਸਤਾਨ ਨੇ। ਇਹਦੇ ਵਿੱਚ ਜਿਹੜੇ ਆਮ ਲੋਕ ਹੀ ਪੀਸੇ ਜਾ ਰਹੇ ਸੀਗੇ, ਪੰਜਾਬ ਹੀ ਪੰਜਾਬ ਉੱਤੇ ਪੰਜਾਬ ਪੰਜਾਬ ਦੀ ਧਰਤੀ ਉੱਤੇ ਕਾਫੀ ਬਰਬਾਦੀ ਹੋਣੀ ਸੀ, ਕਿਉਂਕਿ ਇਹ ਉਪਜਾਊ ਧਰਤੀ ਹੈ। ਯੂਪੀ ਦੀ ਧਰਤੀ ਉੱਤੇ ਬਰਬਾਦੀ ਹੋਣੀ ਸੀ, ਜੋ ਵੀ ਬਾਰਡਰ ਦਾ ਇਲਾਕਾ ਲੱਗਦਾ ਹੈ, ਕਿਉਂਕਿ ਜੰਮੂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਬਾਰਡਰ ਏਰੀਆ ਹੈ, ਲਾਈਨ ਆਫ ਕੰਟਰੋਲ ਹੈ। ਉੱਥੇ ਵੀ ਜਿਹੜੀ ਫਾਇਰਿੰਗ ਹੋ ਰਹੀ ਸੀ, ਉੱਥੇ ਦੇ ਲੋਕ ਜਿਹੜੇ ਕਾਫੀ ਦੁਖੀ ਸੀਗੇ, ਉਹਨਾਂ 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 ਲਈ ਕਾਫੀ ਖੌਫ ਦਾ ਮੰਜ਼ਰ ਬਣਿਆ ਹੋਇਆ ਸੀਗਾ। ਤੇ ਹੁਣ ਇਹ ਜੰਗਬੰਦੀ ਹੋ ਚੁੱਕੀ ਹੈ, ਹੁਣ ਡਰਨ ਦੀ ਲੋੜ ਨਹੀਂ। ਸਾਰੇ ਲੋਕਾਂ ਨੂੰ, ਇੰਡੀਆ ਵਾਲੇ, ਪੰਜਾਬ ਵਾਲੇ ਦੇਸ਼ ਵਾਸੀਆਂ ਨੂੰ ਡਰਨ ਦੀ ਲੋੜ ਨਹੀਂ ਵੀ ਜਿਹੜਾ ਜ਼ਿਆਦਾਤਰ ਜੋ ਮੌਤਾਂ ਹੋਈਆਂ ਨੇ ਉਹ ਜੰਮੂ ਕਸ਼ਮੀਰ ਹੋਈਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ, ਪਰ ਇੱਥੇ ਰੱਬ ਦੀ ਕਿਰਪਾ ਦੇ ਨਾਲ, ਰੱਬ ਦੇ ਆਸਰੇ ਨਾਲ, ਰੱਬ ਦੇ ਓਟ ਆਸਰੇ ਨਾਲ ਵੀ ਜਿਹੜਾ ਲੋਕ ਘਾਇਲ ਹੋਏ ਨੇ, ਇੱਥੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਕਾਫੀ ਹੋਏ ਨੇ ਗੁਜਰਾਤ ਵਿੱਚ, ਹੋਰ ਵੀ ਕਈ ਜਗ੍ਹਾ ਤੇ। ਤੁਹਾਨੂੰ ਦੱਸ ਦਈਏ, ਕਸ਼ਮੀਰ ਵਾਲੀ ਸਾਈਡ, ਜੋ ਇੰਡੀਆ ਦਾ ਕਸ਼ਮੀਰ ਹੈ ਤੇ ਪਾਕਿਸਤਾਨ ਦਾ ਦੱਬਿਆ ਹੋਇਆ ਕਬਜ਼ੇ ਵਾਲਾ ਕਸ਼ਮੀਰ ਹੈ, ਦੋਨੇ ਪਾਸਿਓਂ ਫਾਇਰਿੰਗ ਹੋ ਰਹੀ ਸੀ। ਉੱਥੇ ਲੋਕਾਂ ਨੂੰ ਕਾਫੀ ਡਰ ਸੀਗਾ ਤੇ ਮਹਿਬੂਬਾ ਮੁਫਤੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕਸ਼ਮੀਰ ਦੇ, ਜੰਮੂ ਕਸ਼ਮੀਰ ਦੇ, ਉਹਨਾਂ ਨੇ ਵੀ ਜਿਹੜਾ ਇੱਕ ਭਾਵੁਕ ਉਹਨਾਂ ਦਾ ਵੀ ਬਿਆਨ ਆਇਆ ਸੀ ਵੀ ਜੰਗ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ, ਇਹ ਜੰਗ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਦੋਨੇ ਜਿਹੜੇ ਦੇਸ਼ ਨੇ ਇੰਡੀਆ ਤੇ ਪਾਕਿਸਤਾਨ ਦੋਨੇ ਨਿਊਕਲੀਅਰ ਦੇਸ਼ ਨੇ ਤੇ ਪਰਮਾਣੂ ਦਾ ਵੀ ਖਤਰਾ ਵਧਦਾ ਜਾ ਰਿਹਾ ਸੀ। ਪਰ ਦੋ ਤਿੰਨ ਦਿਨ ਜਿਹੜੀ ਜੰਗ ਚੱਲੀ ਹੈ, ਸਿੰਦੂਰ ਆਪਰੇਸ਼ਨ ਆਪਰੇਸ਼ਨ ਜਿਹੜਾ ਸ਼ੁਰੂ ਕਰਿਆ ਸੀ ਇੰਡੀਆ ਨੇ, ਤੇ ਦੂਜੇ ਪਾਸੋਂ ਵੀ ਪਾਕਿਸਤਾਨ ਨੇ ਵੀ ਐਲਾਨ ਕਰ ਦਿੱਤਾ ਸੀ ਮਜਬੂਰ ਆਪਰੇਸ਼ਨ, ਤੇ ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਰੁਕ ਗਈਆਂ ਨੇ ਤੇ ਲੋਕਾਂ 'ਚ ਹਫੜਾ ਦਫੜੀ ਮਚ ਗਈ ਸੀ ਵੀ ਜਿਹੜਾ ਅਸੀਂ ਸਭ ਕੁਝ ਜਮ੍ਹਾਂ ਕਰਨਾ, ਜਮ੍ਹਾਂਖੋਰੀ ਦੀ ਵੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਸੀ ਵੀ ਤੇਲ ਮੁੱਕ ਜਾਵੇਗਾ, ਰਾਸ਼ਨ ਮੁੱਕ ਜਾਵੇਗਾ, ਆਪਣਾ ਸਾਰਾ ਤੁਸੀਂ ਭੰਡਾਰ ਭਰ ਲਓ, ਜੰਗ ਲੱਗਣੀ ਹੈ। ਤੇ ਉਹ ਵੀ ਜਿਹੜਾ ਲੋਕਾਂ ਵਿੱਚ ਅਫਵਾਹ ਇੱਕ ਫੈਲਾਈ ਜਾ ਰਹੀ ਸੀ, ਇਹੋ ਜਿਹਾ ਕੁਝ ਨਹੀਂ ਹੋਣਾ ਸੀਗਾ, ਕਿਉਂਕਿ ਜੰਗ ਦਾ ਕੋਈ ਹੱਲ ਨਹੀਂ, ਗੱਲਬਾਤ ਨਾਲ ਹੱਲ ਕੱਢਿਆ ਜਾ ਸਕਦਾ। ਹੁਣ ਜਿਹੜੀ ਗੱਲਬਾਤ ਅੱਗੇ ਤੁਰੂਗੀ, ਜਿਹੜੇ ਦੋਸ਼ੀਆਂ ਨੂੰ, ਜਿਹੜੇ ਪਹਿਲਗਾਮ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇਗੀ, ਜੋ ਉੱਥੇ ਨਿਰਦੋਸ਼ਾਂ ਨੂੰ ਮਾਰਿਆ ਗਿਆ, ਛੱਬੀ ਦੇ ਛੱਬੀ ਹਿੰਦੂਆਂ ਨੂੰ ਮਾਰਿਆ ਗਿਆ, ਜਿਹੜੇ ਹਿੰਦੁਸਤਾਨ ਦੇ ਲੋਕਾਂ ਨੂੰ ਮਾਰਿਆ ਗਿਆ ਛੱਬੀ। ਤੇ ਹੁਣ ਜਿਹੜੀ ਉੱਥੇ ਬਾਰਡਰ ਤੇ ਜੋ ਜੋ ਸਸਪੈਂਸ ਬਣਿਆ ਹੋਇਆ ਸੀ, ਜੋ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ, ਉਹ ਵੀ ਹੁਣ ਖਤਮ ਹੋ ਚੁੱਕਿਆ ਏ। ਹੁਣ ਇਹ ਆਸਾਰ ਲੱਗਦੇ ਨੇ ਵੀ ਉਧਰੋਂ ਵੀ ਕੋਈ ਫਾਇਰਿੰਗ ਨਾ ਹੋਵੇ, ਉਧਰੋਂ ਵੀ ਕੋਈ ਹਮਲਾ ਨਾ ਕੀਤਾ ਜਾਵੇ ਤੇ ਇੰਡੀਆ ਵੱਲੋਂ ਵੀ ਕੋਈ ਨਾ ਹਮਲਾ ਕੀਤਾ ਜਾਵੇ। ਡਰੋਨ ਨਾਲ ਹਮਲੇ ਹੋ ਰਹੇ ਸੀ, ਜਿਹੜੇ ਡਰੋਨ ਨੇ ਕਈ ਜਗ੍ਹਾ ਡਿੱਗ ਰਹੇ ਸੀਗੇ। ਏਅਰਵੇਸ ਨੇ ਜਿਹੜੇ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਪਟਿਆਲਾ, ਲੁਧਿਆਣਾ, ਵੱਡੇ ਵੱਡੇ ਸ਼ਹਿਰਾਂ ਨੂੰ, ਚੰਡੀਗੜ੍ਹ, ਇਹਨਾਂ ਨੂੰ ਕਾਫੀ ਖਤਰਾ ਸੀ ਵੀ ਏਅਰ ਫੋਰਸ ਨੇ ਜਿਹੜੇ ਇਹਨਾਂ ਨੂੰ ਉਡਾਇਆ ਜਾਵੇ। ਬਾਕੀ ਹੋਰ ਧਮਕੀਆਂ ਵੀ ਆ ਰਹੀਆਂ ਸੀ, ਸਟੇਡੀਅਮ ਨੂੰ ਜਿਹੜੇ ਉਡਾਉਣ ਦੀਆਂ ਧਮਕੀਆਂ ਆ ਰਹੀਆਂ ਸੀ। ਕਈ ਫਲੈਟਾਂ ਜਿਹੜੀਆਂ ਰੱਦ ਕੀਤੀਆਂ ਗਈਆਂ, ਡੇਢ ਸੌ ਦੇ ਕਰੀਬ ਫਲੈਟਾਂ ਰੱਦ ਕੀਤੀਆਂ ਗਈਆਂ ਸੀਗੀਆਂ, ਰੋਜ਼ ਰੱਦ ਹੁੰਦੀਆਂ ਸੀ ਤੇ ਹੁਣ ਉਡਾਣਾ ਵੀ ਲਗਾ ਲੱਗਦਾ ਵੀ ਸ਼ੁਰੂ ਹੋਣਗੀਆਂ। ਬਾਕੀ ਆਮ ਜ਼ਿੰਦਗੀ ਜਿਹੜੀ ਆਮ ਰੋਜ਼ਮਰਾ ਦੀ ਜ਼ਿੰਦਗੀ ਪਹਿਲਾਂ ਚੱਲਦੀ ਸੀ, ਉਵੇਂ ਹੀ ਚੱਲਣ ਦੇ ਹੁਣ ਆਸਾਰ ਲੱਗ ਰਹੇ ਨੇ। ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜੀ ਵਧਾਈ ਦਿੱਤੀ ਹੈ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੂੰ, ਤੇ ਦੋਨਾਂ ਮੁਲਕਾਂ ਦੇ ਜਿਹੜੇ ਸਮਝੌਤੇ ਨੇ ਹੁਣ ਕੀ ਹੁੰਦਾ ਏ, ਸਹੀ ਹੁੰਦੇ ਨੇ ਚੰਗੇ, ਜਿਹੜੀ ਉਹਨਾਂ 'ਚ ਕੂਟਨੀਤੀ ਚੱਲ ਰਹੀ ਸੀ, ਹੁਣ ਸਮਝੌਤੇ ਜਿਹੜੀ ਉਹਨਾਂ 'ਚ ਪਿਆਰ ਦੀ ਜਿਹੜਾ ਅੱਗੇ ਹੱਥ ਵੱਧ ਸਕਦਾ ਹੈ, ਜੋ ਅੱਤਵਾਦ ਉੱਤੇ ਇੱਕ ਹਮਲਾ ਲੈਣਾ ਵੀ, ਇੱਕ ਜਿਹੜਾ ਅੱਤਵਾਦ ਉੱਤੇ ਹਮਲਾ ਕਰਨਾ ਵੀ ਜ਼ਰੂਰੀ ਸੀ, ਅੱਤਵਾਦ ਨੂੰ ਜਿਹੜਾ ਸਬਕ ਸਿਖਾਉਣਾ ਵੀ ਜ਼ਰੂਰੀ ਸੀ, ਤੇ ਉਹ ਬਦਲਾ ਇੰਡੀਆ ਨੇ ਲੈ ਲਿਆ ਏ। ਤੇ ਹੁਣ ਜਿਹੜੀ ਇਹ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਤੇ ਸੀਜ਼ ਫਾਇਰ ਦਾ ਐਲਾਨ ਕਰ ਦਿੱਤਾ ਗਿਆ। ਹੁਣ ਦੋਨੋਂ ਪਾਸਿਓਂ ਕੋਈ ਵੀ ਹਮਲਾ ਨਹੀਂ ਕਰੇਗਾ, ਕਿਉਂਕਿ ਜੰਗਬੰਦੀ ਦਾ ਐਲਾਨ ਕਰਤਾ ਕਰ ਦਿੱਤਾ ਗਿਆ ਤੇ ਹੁਣ ਸਮਝੌਤਾ ਹੋਵੇਗਾ। ਕੀ ਹੁਣ ਅੱਗੇ ਗੱਲ ਵਧਦੀ ਹੈ, ਕੀ ਹੁਣ ਜਿਹੜੇ ਉੱਥੇ ਹਾਲਾਤ ਕਿਵੇਂ ਦੇ ਹੁੰਦੇ ਨੇ, ਕੀ ਹੁਣ ਦੁਬਾਰਾ ਕੋਈ ਐਵੇਂ ਦਾ ਕਦਮ ਚੁੱਕਦਾ ਹੈ ਪਾਕਿਸਤਾਨ ਦਾ ਜਿਹੜਾ ਹੁਣ ਲੜਾਈ ਜੰਗ ਤੋਂ ਬਾਅਦ ਵੀ ਕੋਈ ਸਬਕ ਲੈਂਦਾ ਏ। ਪਾਕਿਸਤਾਨ ਦੇ ਜਿਹੜੇ ਅੱਤਵਾਦ ਹੈ, ਪਾਕਿਸਤਾਨ ਦੇ ਲੋਕ ਨੇ ਜੋ ਇਹੋ ਜਿਹਾ ਕੰਮ ਕਰਦੇ ਨੇ, ਜੋ ਬਾਰਡਰ ਕ੍ਰਾਸ ਕਰਕੇ ਨਿਰਦੋਸ਼ਾਂ ਨੂੰ ਜਿਹੜਾ ਮਾਰਦੇ ਨੇ, ਤੇ ਹੁਣ ਕੀ ਗੱਲਬਾਤ ਹੁੰਦੀ ਹੈ ਤੇ ਹੁਣ ਤੁਹਾਨੂੰ ਦੱਸ ਦਈਏ ਵੀ ਕਿਉਂਕਿ ਲੋਕਾਂ ਦੇ ਵਿੱਚ ਇੱਕ ਹਫੜਾ ਦਫੜੀ ਮਚੀ ਹੋਈ ਸੀਗੀ, ਤੇ ਤੁਹਾਨੂੰ ਦੱਸ ਦਈਏ ਵੀ ਅਸੀਂ ਵੀ ਆਪਣੀ ਜਿਹੜੀ ਕਵਰੇਜ ਕੀਤੀ ਹੈ ਲੋਕਾਂ ਨੂੰ ਸਮਝਾਉਣ ਵਾਸਤੇ ਕੀਤੀ ਹੈ। ਬਾਕੀ ਜਿਹੜੇ ਕੁਝ ਮੀਡੀਆ ਨੇ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਭੜਕਾਊ ਖਬਰਾਂ ਥੋੜ੍ਹੀਆਂ ਘੱਟ ਪੇਸ਼ ਕਰਿਆ ਕਰੋ, ਕਿਉਂਕਿ ਇਹਦੇ ਨਾਲ ਵੀ ਜਿਹੜਾ ਲੋਕਾਂ ਵਿੱਚ ਡਰ ਦਾ ਮਾਹੌਲ ਬਣਦਾ ਹੈ। ਅਸੀਂ ਕੋਈ ਡਰਾਉਣਾ ਨਹੀਂ ਚਾਹੁੰਦੇ। ਤੇ ਹੁਣ ਤੁਹਾਨੂੰ ਜੋ ਵੀ ਬਲੈਕ ਆਊਟ ਦੀਆਂ ਜਿਹੜੀਆਂ ਬਲੈਕ ਆਊਟ ਬਾਰੇ ਦੱਸਿਆ ਜਾ ਰਿਹਾ ਸੀਗਾ ਤੇ ਮੌਕ ਡਰਿਲਸ ਹੋ ਰਹੀਆਂ ਸੀਗੀਆਂ, ਤੇ ਹੁਣ ਉਹ ਵੀ ਬੰਦ ਹੋ ਚੁੱਕੀਆਂ ਨੇ ਕਿਉਂਕਿ ਜੰਗਬੰਦੀ ਜਿਹੜੀ ਹੋ ਗਈ ਹੈ, ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਏ। ਤੇ ਹੁਣ ਕੀ ਹੁਣ ਸ਼ਾਂਤ ਮਾਹੌਲ ਰਹਿੰਦਾ ਏ, ਕਿੰਨਾ ਦਿਨ ਇਹ ਸ਼ਾਂਤ ਸ਼ਾਂਤੀ ਰਹਿੰਦੀ ਹੈ, ਤੇ ਆਪਾਂ ਤਾਂ ਇਹੀ ਆਸ ਕਰਦੇ ਹਾਂ, ਰੱਬ ਕੋਲੋਂ ਕਾਮਨਾ ਕਰਦੇ ਹਾਂ ਵੀ ਸ਼ਾਂਤੀ ਬਣੇ ਰਹੇ ਦੋਨਾਂ ਦੇਸ਼ਾਂ ਵਿਚਕਾਰ, ਜਿਹੜਾ ਦੁਬਾਰਾ ਤੋਂ ਜਿਹੜਾ ਪਿਆਰ ਬਣੇ, ਕਿਉਂਕਿ ਇਹਦੇ ਨਾਲ ਪੰਜਾਬ ਦਾ ਪੰਜਾਬ ਉੱਤੇ ਹੀ ਜਿਹੜਾ ਕਾਫੀ ਨੁਕਸਾਨ ਹੋਣਾ ਸੀ, ਪੰਜਾਬ ਦਾ ਜਿਹੜਾ ਕਾਫੀ ਹਿੱਸਾ, ਕਿਉਂਕਿ ਜੰਮੂ ਜੋ ਬਾਰਡਰ ਦਾ ਏਰੀਆ ਹੈ, ਜੋ ਜੰਮੂ ਤੋਂ ਉੱਥੇ ਫਾਇਰਿੰਗ ਹੋ ਰਹੀ ਸੀ ਲਗਾਤਾਰ, ਕਿਉਂਕਿ ਜੰਮੂ ਕਸ਼ਮੀਰ ਇੱਕ ਬਾਰਡਰ ਏਰੀਆ ਹੈ ਤੇ ਉੱਥੇ ਕਾਫੀ ਫਾਇਰਿੰਗ ਹੋ ਰਹੀ ਸੀ, ਉੱਥੇ ਕਾਫੀ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਵਿੱਚ ਵੀ ਨੁਕਸਾਨ ਹੋਇਆ ਏ, ਤੇ ਗੁਜਰਾਤ ਵਿੱਚ ਵੀ, ਰਾਜਸਥਾਨ ਵਿੱਚ ਵੀ, ਹੋਰ ਯੂਪੀ ਦੇ ਵਿੱਚ ਵੀ ਕਈ ਜਗ੍ਹਾ ਮਿਜ਼ਾਈਲਾਂ ਡਿੱਗੀਆਂ ਨੇ ਤੇ ਕਈਆਂ ਨੂੰ ਮਿਜ਼ਾਈਲਾਂ ਨੂੰ ਹਵਾ ਵਿੱਚ ਵੀ ਨਸ਼ਟ ਕਰ ਦਿੱਤਾ ਗਿਆ ਹੈ। ਜੋ ਐਸ ਚਾਰ ਸੌ ਜੋ ਰੂਸ ਵੱਲੋਂ ਮੰਗਾਇਆ ਗਿਆ ਹੈ, ਇੰਡੀਆ ਦਾ ਇੱਕ ਡਿਫੈਂਸ ਸਿਸਟਮ ਬਹੁਤ ਹੀ ਸਟਰੋਂਗ ਹੈ ਕਿ ਇੰਡੀਆ ਕੋਲ ਤਾਕਤ ਜ਼ਿਆਦਾ ਹੈ, ਕਿਉਂਕਿ ਪਾਕਿਸਤਾਨ ਕੋਲ ਵੀ ਤਾਕਤ ਜ਼ਿਆਦਾ ਹੈ, ਪਰ ਪਾਕਿਸਤਾਨ ਜਿਹੜਾ ਇਹ ਸਹਿ ਨਹੀਂ ਸਕਦਾ, ਕਿਉਂਕਿ ਪਾਕਿਸਤਾਨ ਪਹਿਲਾਂ ਹੀ ਗਰੀਬੀ ਨਾਲ ਜੂਝ ਰਿਹਾ ਹੈ ਤੇ ਉੱਥੇ ਵੀ ਮਹਿੰਗਾਈ ਕਾਫੀ ਹੈ, ਇੰਡੀਆ ਨਾਲੋਂ ਜ਼ਿਆਦਾ ਮਹਿੰਗਾਈ ਹੈ, ਤੇ ਉਹ ਦੁਬਾਰੇ ਕਰਜ਼ਾ ਨਹੀਂ ਲੈ ਸਕਦਾ। ਕਰਜ਼ਾ ਲੈਣ ਦੀਆਂ ਗੱਲਾਂ ਵੀ ਕਰ ਰਹੇ ਸੀ, ਪਰ ਪਰ ਹੁਣ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv. ਹੁਣੇ ਹੁਣੇ ਇੱਕ ਬਹੁਤ ਹੀ ਵੱਡੀ ਖਬਰ ਆ ਰਹੀ ਹੈ, ਪੰਜ ਵਜੇ ਅੱਜ ਪੰਜ ਵਜੇ ਤੋਂ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਦੱਸਿਆ ਗਿਆ ਹੈ ਪ੍ਰੈਸ ਕਾਨਫਰੰਸ ਦੌਰਾਨ ਜਿਹੜੇ ਫੌਜੀ ਅਫਸਰ ਨੇ ਉਹਨਾਂ ਵੱਲੋਂ, ਵੱਡੇ ਅਫਸਰਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਬਾਕੀ ਜਿਹੜੀ ਅਮਰੀਕਾ ਨੇ ਵਧਾਈਆਂ ਦਿੱਤੀਆਂ ਨੇ ਇੰਡੀਆ ਨੂੰ, ਇੰਡੀਆ ਤੇ ਪਾਕਿਸਤਾਨ ਨੂੰ, ਕਿਉਂਕਿ ਉਹਨੇ ਵਿਚੋਲਗੀ ਨਾਲ ਗੱਲਬਾਤ ਚੱਲ ਰਹੀ ਸੀ ਅੜਤਾਲੀ ਘੰਟਿਆਂ ਤੋਂ। ਡੋਨਾਲਡ ਟਰੰਪ ਦੀ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹ ਚਾਹੁੰਦੇ ਸੀ ਦੋਨਾਂ ਦੇਸ਼ਾਂ ਵਿਚਕਾਰ ਜਿਹੜੀ ਸ਼ਾਂਤੀ ਹੋਵੇ ਤੇ ਲੜਾਈ ਬੰਦ ਹੋਣੀ ਚਾਹੀਦੀ ਹੈ, ਬਿਆਨ ਵੀ ਆ ਰਹੇ ਸੀ। ਤੇ ਉਧਰੋਂ ਜਿਹੜੇ ਗ੍ਰਹਿ ਮੰਤਰੀ ਨੇ ਅਮਰੀਕਾ ਦੇ, ਉਹਨਾਂ ਵੱਲੋਂ ਗਿੱਦੜ ਧਮਕੀ ਦਿੱਤੀ ਜਾ ਰਹੀ ਸੀ, ਕਦੇ ਕਹਿੰਦੇ ਅਸੀਂ ਪਿੱਛੇ ਹਟ ਜਾਂਦੇ ਹਾਂ, ਕਦੇ ਜੰਗ ਦੀਆਂ ਤਿਆਰੀਆਂ ਦੀ ਗੱਲ ਕਰਦੇ ਸੀ ਕਰਨ ਦੀ ਵੀ ਜੰਗ, ਹੁਣ ਜੰਗ ਹੀ ਸਾਡੇ ਕੋਲ ਇਕੱਲਾ ਇਕਲੌਤਾ ਜਿਹੜਾ ਸਾਧਨ ਰਹਿ ਗਿਆ ਹੈ, ਹੋਰ ਕੋਈ ਸਾਧਨ ਨਹੀਂ ਬਚਿਆ। ਤੇ ਹੁਣ ਜਿਹੜੀ ਜੰਗਬੰਦੀ ਹੋ ਚੁੱਕੀ ਹੈ, ਅੱਜ ਪੰਜ ਵਜੇ ਤੋਂ ਬਾਅਦ ਜੰਗਬੰਦੀ ਸ਼ੁਰੂ ਹੋ ਗਈ ਹੈ ਤੇ ਹੁਣ ਦੋਨੋਂ ਪਾਸਿਓਂ ਜਿਹੜੇ ਫਾਇਰ ਨਹੀਂ ਹੋਣਗੇ, ਦੋਨੇ ਪਾਸਿਓਂ ਜਿਹੜੀ ਲੜਾਈ ਨਹੀਂ ਲੱਗੇਗੀ, ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੀ ਜਾਵੇਗੀ, ਨਾ ਕੋਈ ਇਧਰੋਂ ਕੋਈ ਹਮਲਾ ਕੀਤਾ ਜਾਵੇਗਾ। ਤੇ ਖਬਰਾਂ ਆ ਰਹੀਆਂ ਸੀ ਮੀਡੀਆ ਵੱਲੋਂ, ਗੋਦੀ ਮੀਡੀਆ ਵੱਲੋਂ ਇਹ ਖਬਰਾਂ ਦਿੱਤੀਆਂ ਜਾ ਰਹੀਆਂ ਸੀ, ਇੱਕ ਤਰ੍ਹਾਂ ਦਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇੰਡੀਆ ਨੂੰ, ਤੇ ਉਧਰੋਂ ਪਾਕਿਸਤਾਨ ਦਾ ਮੀਡੀਆ ਵੀ ਭੜਕਾ ਰਿਹਾ ਸੀ ਤੇ ਕਹਿੰਦੇ ਵੀ ਜਿਹੜਾ ਇੰਡੀਆ ਦਾ ਇੰਡੀਆ ਦੀ ਆਰਮੀ ਆ ਉਹ ਪਾਕਿਸਤਾਨ ਦੇ ਵਿੱਚ ਘੁਸ ਚੁੱਕੀ ਹੈ ਤੇ ਘੁਸ ਕੇ ਉਹਨਾਂ ਨੇ ਹਮਲਾ ਕੀਤਾ ਤੇ ਲਾਹੌਰ ਉੱਤੇ ਹਮਲਾ ਕੀਤਾ, ਕਰਾਚੀ ਉੱਤੇ ਹਮਲਾ ਕੀਤਾ, ਵੀ ਤਬਾਹ ਕਰ ਦਿੱਤੇ ਗਏ ਨੇ। ਇਹ ਖਬਰਾਂ ਬਿਲਕੁਲ ਝੂਠ ਨੇ। ਜਿਹੜਾ ਇੰਡੀਆ ਨੇ ਜੰਗ ਲੜੀ ਹੈ, ਇੰਡੀਆ ਵਿੱਚ ਰਹਿ ਕੇ ਹੀ ਲੜੀ ਹੈ, ਕੋਈ ਉਧਰ ਘੁਸਪੈਠ ਨਹੀਂ ਕੀਤੀ, ਕੋਈ ਜਾ ਕੇ ਹਮਲਾ ਨਹੀਂ ਕੀਤਾ। ਸਾਰਾ ਜਿਹੜਾ ਹਮਲਾ ਇੱਧਰੋਂ ਹੀ ਹੋਇਆ ਤੇ ਪਾਕਿਸਤਾਨ ਵੱਲੋਂ ਵੀ ਹਮਲਾ ਕੀਤਾ ਗਿਆ, ਮਿਜ਼ਾਈਲਾਂ ਨਾਲ ਹਮਲਾ ਕੀਤਾ ਗਿਆ ਤੇ ਇੱਧਰੋਂ ਐਸ ਚਾਰ ਸੌ ਨਾਲ ਜਿਹੜੇ ਮਿਜ਼ਾਈਲਾਂ ਨੂੰ ਹਵਾ ਵਿੱਚ ਰੋਕ ਦਿੱਤਾ ਗਿਆ, ਹਵਾ ਵਿੱਚ ਨਸ਼ਟ ਕੀਤਾ ਗਿਆ ਤੇ ਉਹਦੇ ਕਰਕੇ ਜਿਹੜੇ ਕਈ ਜਗ੍ਹਾ ਤੋਂ ਬਚਾਅ ਹੋਇਆ ਹੈ। ਇੱਕ ਆਪਣਾ ਰੂਸ਼ੀਆ ਰੂਸ ਤੋਂ ਲਿਆ ਗਿਆ ਡਿਫੈਂਸ ਡਿਫੈਂਸ ਜਿਹੜਾ ਚਾਰ ਐਸ ਚਾਰ ਸੌ ਨਾਲ ਅਸੀਂ ਕਾਫੀ ਸਾਡਾ ਕਾਫੀ ਨੁਕਸਾਨ ਹੋਣ ਤੋਂ ਬਚਿਆ, ਜਾਨੀ ਮਾਲੀ ਨੁਕਸਾਨ ਤੋਂ ਹੋਣ ਤੋਂ ਬਚਿਆ ਏ। ਪੰਜਾਬ ਦੇ ਕਈ ਜਗ੍ਹਾ ਤੇ ਜਿਹੜੇ ਮਿਜ਼ਾਈਲਾਂ ਡਿੱਗਣ ਦਾ ਖਤਰਾ ਸੀ ਤੇ ਉਹਨੂੰ ਐਸ ਫੋਰ ਐਸ ਚਾਰ ਸੌ ਨੇ ਰੋਕਿਆ, ਜੋ ਰੂਸ ਤੋਂ ਮੰਗਾਇਆ ਗਿਆ ਏ। ਤੇ ਜਿਹੜੀ ਆਪਣੀ ਡਿਫੈਂਸ ਸ਼ਕਤੀ ਹੈ ਕਾਫੀ ਮਜ਼ਬੂਤ ਹੈ, ਆਪਣੀ ਇੰਡੀਅਨ ਆਰਮੀ ਨੇ ਕਾਫੀ ਮਜ਼ਬੂਤੀ ਨਾਲ ਜਿਹੜੀ ਜੰਗ ਜਿੱਤੀ ਹੈ। ਤੇ ਹੁਣ ਸਮਝੌਤਾ ਹੋ ਚੁੱਕਿਆ, ਦੋਨੋਂ ਪਾਸਿਓਂ ਜਿਹੜੀ ਫਾਇਰਿੰਗ ਹੋ ਰਹੀ ਸੀ, ਪਾਕਿਸਤਾਨ ਵੀ ਪਿੱਛੇ ਆਪਣਾ ਕਦਮ ਪੱਟ ਰਿਹਾ ਸੀ ਤੇ ਉਹ ਵੀ ਇੱਕ ਤਰ੍ਹਾਂ ਦਾ ਪਿੱਛੇ ਹਟ ਰਿਹਾ ਸੀ, ਕਿਉਂਕਿ ਉਹਦੇ ਵੀ ਹਥਿਆਰ ਮਿਜ਼ਾਈਲਾਂ ਉੱਤੇ ਕਾਫੀ ਖਰਚਾ ਹੋ ਗਿਆ। ਮਿਜ਼ਾਈਲਾਂ ਉਹ ਕਿਸੇ ਤੋਂ ਲੋਨ ਲੈਣ ਨੂੰ ਵੀ ਤਿਆਰ ਸੀਗਾ ਵੀ ਲੜਾਈ ਅਸੀਂ ਲੱਗਣੀ ਹੈ, ਪਰ ਕਿਤੇ ਨਾ ਕਿਤੇ ਦੋਨਾਂ ਪਾਸਿਓਂ ਸਮਝੌਤਾ ਹੋ ਚੁੱਕਿਆ ਏ। ਇਹਦੇ ਵਿੱਚ ਵਿਚੋਲਗੀ ਦਾ ਕੰਮ ਕੀਤਾ ਏ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜੇਡੀ ਵੈਂਸ ਨੇ, ਜਿਹੜੇ ਵਿਦੇਸ਼ ਮੰਤਰੀ ਨੇ ਜੇਡੀ ਵੈਂਸ ਨੇ ਗੱਲਬਾਤ ਅੱਗੇ ਵਧਾਈ ਆ। ਬਾਕੀ ਜੈ ਸ਼ੰਕਰ, ਡਾਕਟਰ ਐਸ ਜੈ ਸ਼ੰਕਰ ਨਾਲ ਵੀ ਗੱਲਬਾਤ ਕੀਤੀ ਹੈ। ਕਈ ਮੀਟਿੰਗਾਂ ਤੋਂ ਬਾਅਦ ਜਿਹੜੀ ਜੰਗਬੰਦੀ ਇਹ ਹੋ ਚੁੱਕੀ ਹੈ। ਸੀਜ਼ ਫਾਇਰ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ। ਇਹਦੇ ਵਿੱਚ ਕੀ ਹੁੰਦਾ ਹੈ ਵੀ ਦੋਨੇ ਪਾਸਿਓਂ ਜਿਹੜੇ ਕੋਈ ਵੀ ਫਾਇਰਿੰਗ ਨਹੀਂ ਹੋਵੇਗੀ, ਕੋਈ ਵੀ ਉਧਰੋਂ ਦੋਏ ਪਾਸ ਦੋਨੇ ਦੇਸ਼ਾਂ ਵੱਲੋਂ ਕੋਈ ਵੀ ਆਪਣਾ ਵਾਰ ਨਹੀਂ ਕਰੇਗਾ, ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੇਗਾ ਤੇ ਹਮਲਾ ਨਹੀਂ।
ਕਰੇਗਾ। ਮਤਲਬ ਹਮਲਾ ਹੁਣ ਖਤਮ ਹੋ ਚੁੱਕਿਆ ਏ। ਹੁਣ ਇਹ ਕਦੋਂ ਤੱਕ ਰਹਿੰਦਾ ਹੈ? ਇੱਕ ਸੁੱਖ ਦਾ ਸਾਹ ਲਿਆ ਹੈ ਇੰਡੀਆ ਤੇ ਪਾਕਿਸਤਾਨ ਨੇ। ਇਹਦੇ ਵਿੱਚ ਜਿਹੜੇ ਆਮ ਲੋਕ ਹੀ ਪੀਸੇ ਜਾ ਰਹੇ ਸੀਗੇ, ਪੰਜਾਬ ਹੀ ਪੰਜਾਬ ਉੱਤੇ ਪੰਜਾਬ ਪੰਜਾਬ ਦੀ ਧਰਤੀ ਉੱਤੇ ਕਾਫੀ ਬਰਬਾਦੀ ਹੋਣੀ ਸੀ, ਕਿਉਂਕਿ ਇਹ ਉਪਜਾਊ ਧਰਤੀ ਹੈ।